ਲੈ ਕੇ ਹਾਜ਼ਰ ਹਾਂ ਜੀ ਜਸਬੀਰ ਸਿੰਘ ਸੱਗੂ ਦੀ ਲਿਖੀ ਹੋਈ ਕਹਾਣੀ ਹੋਣੀ। ਬਲਵਿੰਦਰ ਸਿੰਘ ਹਮੇਸ਼ਾ ਦੀ ਤਰ੍ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਵਿੱਚ ਲੱਗਾ ਰਹਿੰਦਾ। ਕਦੀ ਖੇਤਾਂ ਨੂੰ, ਕਦੀ ਡੀਜ਼ਲ ਲੈਣ ਜਾਂ ਕਦੀ ਗੰਨਾ ਮਿੱਲ ਅਤੇ ਇਸੇ ਤਰ੍ਹਾਂ ਦੇ ਖੇਤੀ ਦੇ ਨਿੱਕੇ-ਮੋਟੇ ਕੰਮ ਸਾਰੇ ਹੀ ਬਿੰਦਰ ਦਾ ਛੋਟਾ ਨਾਮ ਬਲਵਿੰਦਰ ਦੇ ਉੱਪਰ ਹੀ ਸਨ। ਕੰਮਕਾਰ ਵਿੱਚ ਰੁੱਝਿਆ ਕਦੇ ਹੀ ਦੋ ਘੜੀਆਂ ਬੈਠਣ ਦਾ ਮੌਕਾ ਮਿਲਦਾ ਸੀ, ਜਦ ਉਹ ਆਪਣੀ ਪਤਨੀ ਮਨਜੀਤ ਅਤੇ ਬੱਚੇ ਰਾਜੇ ਨਾਲ ਪਿਆਰ ਦੀਆਂ ਦੋ ਗੱਲਾਂ ਕਰ ਸਕੇ। ਅਜੇ ਸ਼ਾਦੀ ਨੂੰ ਵੀ ਤਾਂ ਚਾਰ ਸਾਲ ਹੀ ਹੋਏ ਸਨ। ਘਰ ਵਿੱਚ ਸਭ ਤੋਂ ਵੱਡਾ ਅਤੇ ਪੜ੍ਹਿਆ-ਲਿਖਿਆ ਹੋਣ ਕਰਕੇ ਘਰ ਬਾਹਰ ਦਾ ਕੰਮ ਉਸ ਦੇ ਜ਼ਿੰਮੇ ਸੀ। ਬਿੰਦਰ ਕੱਦ-ਕਾਠ ਵਿੱਚ ਉੱਚਾ ਲੰਬਾ ਗੱਭਰੂ ਅਤੇ ਖੂਬਸੂਰਤ ਨੌਜਵਾਨ ਸੀ। ਪੜ੍ਹਿਆ ਅਤੇ ਸਮਝਦਾਰ ਹੋਣ ਕਰਕੇ ਪਿੰਡ ਦੇ ਸਾਰੇ ਲੋਕ ਉਸ ਦਾ ਸਤਿਕਾਰ ਕਰਦੇ ਸਨ। ਉਸ ਦਾ ਸੁਭਾਅ ਵੀ ਬਹੁਤ ਚੰਗਾ ਅਤੇ ਜ਼ੁਬਾਨ ਦਾ ਇੰਨਾ ਰਸੀਲਾ ਸੀ ਕਿ ਹਰ ਇੱਕ ਦੇ ਮਨ ਨੂੰ ਮੋਹ ਲੈਂਦਾ ਸੀ। ਉਹ ਪਿੰਡ ਦੇ ਲੋਕਾਂ ਦੇ ਵੇਲੇ-ਕੁਵੇਲੇ ਕੰਮ ਆਉਂਦਾ ਅਤੇ ਹਰ ਤਰ੍ਹਾਂ ਦੇ ਸਰਕਾਰੀ ਮਹਿਕਮੇ ਦੇ ਅਫ਼ਸਰਾਂ ਕੋਲੋਂ ਪਿੰਡ ਵਾਲਿਆਂ ਦਾ ਕੰਮ ਕਰਵਾ ਦਿੰਦਾ। ਸਮਾਂ ਆਪਣੀ ਚਾਲੇ ਚੱਲਦਾ ਰਿਹਾ। ਇਸੇ ਤਰ੍ਹਾਂ ਦਿਨ ਬੀਤਦੇ ਗਏ। ਇੱਕ ਦਿਨ ਸਵੇਰੇ ਚਾਹ-ਪਾਣੀ ਪੀਣ ਤੋਂ ਬਾਅਦ ਉਹ ਘਰ ਬੈਠਾ ਆਪਣੀ ਛੋਟੀ ਬੱਚੀ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਕਰ ਰਿਹਾ ਸੀ। ਉਸ ਦਾ ਛੋਟਾ ਭਰਾ ਖੇਤੀਂ ਕਮਾਦ ਛਿਲਾਉਣ ਗਿਆ ਹੋਇਆ ਸੀ। ਤਦ ਘਰੇਲੂ ਕੰਮਾਂ ਵਿੱਚ ਲੱਗੀ ਹੋਈ ਜੀਤਾਂ (ਮਨਜੀਤ ਦਾ ਛੋਟਾ ਨਾਮ ਹੈ) ਨੇ ਆਵਾਜ਼ ਦੇ ਕੇ ਕਿਹਾ, "ਉੱਠੋ, ਨਹਾ ਧੋ ਲਵੋ ਅਤੇ ਫਿਰ ਰੋਟੀ ਖਾ ਲਵੋ। ਅੱਜ ਤਾਂ ਵਿਹਲੇ ਹੀ ਹਾਂ ਅਤੇ ਘਰ ਵਿੱਚ ਹੀ ਰਹਿਣਾ ਹੈ। ਤੂੰ ਵੀ ਕੰਮ ਮੁਕਾ ਤੇ ਫਿਰ ਇਕੱਠੇ ਹੀ ਰੋਟੀ ਖਾਵਾਂਗੇ।" ਬਿੰਦਰ ਨੇ ਜਵਾਬ ਦਿੱਤਾ। ਇਹ ਸੁਣ ਕੇ ਜੀਤਾਂ ਆਪਣੇ ਕੰਮ ਵਿੱਚ ਜਾ ਲੱਗੀ। ਇੰਨੇ ਨੂੰ ਬਾਹਰੋਂ ਬਿੰਦਰ ਦੀ ਮਾਤਾ ਆ ਗਈ ਅਤੇ ਕਹਿਣ ਲੱਗੀ, "ਉੱਠਦਾ ਨੀ, ਕਿੱਡਾ ਦਿਨ ਚੜ੍ਹ ਆਇਆ ਤੇ ਤੂੰ ਘਰੇ ਹੀ ਬੈਠਾ ਏਂ ਵਿਹਲਿਆਂ ਵਾਂਗ। ਛੋਟਾ ਤੜਕੇ ਦਾ ਖੇਤਾਂ ਨੂੰ ਕਮਾਦ ਛਿਲਾਉਣ ਗਿਆ ਹੋਇਆ ਤੇ ਤੂੰ ਜਾ ਕੇ ਭੱਠੇ 'ਤੇ ਇੱਟਾਂ ਹੀ ਲੈ ਆ ਸਰਪੰਚ ਦੀਆਂ।"
ਕੱਲ੍ਹ ਫਿਰ ਉਹ ਕਹਿਣ ਆਇਆ ਸੀ। ਕੋਈ ਨਹੀਂ, ਲਿਆ ਦਿਆਂਗੇ ਇੱਟਾਂ ਵੀ, ਬਥੇਰੇ ਦਿਨ ਪਿਆ ਅਜੇ। ਨਾਲੇ ਜਸਪਾਲ ਆਉਂਦਾ ਹੀ ਹੋਊ, ਆਪੇ ਲੈ ਆਊਗਾ ਜਾ ਕੇ, ਬਿੰਦਰ ਨੇ ਕਿਹਾ। ਉਹ ਕੋਈ ਲੋਹੇ ਦਾ ਬਣਿਆ ਐ ਬਈ ਸਾਰੇ ਕੰਮ ਉਹ ਕਰੇ ਤੇ ਤੂੰ ਬੈਠਾ ਰਹਿ ਵਹੁਟੀ ਦੇ ਕੋਲ, ਮਾਤਾ ਨੇ ਜ਼ਰਾ ਗੁੱਸੇ ਨਾਲ ਕਿਹਾ। ਅਜੇ ਇਹ ਗੱਲਾਂ ਹੋ ਹੀ ਰਹੀਆਂ ਸਨ ਕਿ ਸਰਪੰਚ ਵੀ ਆ ਗਿਆ ਅਤੇ ਸਤਿ ਸ੍ਰੀ ਅਕਾਲ ਸਰਦਾਰ ਜੀ ਕਹਿ ਕੇ ਮੰਜੇ 'ਤੇ ਬੈਠ ਗਿਆ ਤੇ ਕਹਿਣ ਲੱਗਾ, ਚੱਲ ਉੱਠ, ਅੱਜ ਗੇੜਾ ਲਾ ਦਈਏ ਇੱਟਾਂ ਦਾ ਠੰਡੇ-ਠੰਡੇ, ਬਿੰਦਰ ਸਿਆਂ। ਅੱਛਾ ਬਾਈ ਚੱਲਦੇ ਆਂ, ਹੁਣ ਤਾਂ ਜਾਣਾ ਹੀ ਪੈਣਾ ਏ। ਇਹ ਕਹਿ ਕੇ ਬਿੰਦਰ ਨੇ ਅੰਦਰ ਜਾ ਕੇ ਕੱਪੜੇ ਪਾਏ ਅਤੇ ਟਰੈਕਟਰ ਵੱਲ ਨੂੰ ਹੋ ਗਿਆ। ਉੱਧਰੋਂ ਅੰਦਰੋਂ ਬਾਹਰ ਆਉਂਦਿਆਂ ਹੋਇਆਂ ਜੀਤਾ ਨੇ ਕਿਹਾ, ਬੁਰਕੀ ਰੋਟੀ ਖਾਂਦੇ ਜਾਓ, ਭੁੱਖ ਲੱਗ ਜਾਊਗੀ। ਅਸੀਂ ਕਿਹੜਾ ਉੱਥੇ ਛਾਉਣੀ ਪਾਉਣੀ ਆ, ਲੈ ਬੱਸ ਗਏ ਤੇ ਆਏ। ਇਹ ਜਵਾਬ ਦੇ ਕੇ ਬਿੰਦਰ ਟਰੈਕਟਰ ਟਰਾਲੀ ਲੈ ਕੇ ਭੱਠੇ ਨੂੰ ਨਿਕਲ ਗਿਆ ਤੇ ਜਾਂਦਾ-ਜਾਂਦਾ ਆਵਾਜ਼ ਦੇ ਗਿਆ, ਤੂੰ ਰੋਟੀ ਤਿਆਰ ਰੱਖੀਂ, ਆ ਕੇ ਦੋਵੇਂ ਇਕੱਠੇ ਹੀ ਖਾਵਾਂਗੇ। ਅੱਜ ਭੱਠੇ 'ਤੇ ਪਹੁੰਚ ਕੇ ਬੰਦੇ ਇੱਟਾਂ ਲੱਦਣ ਲੱਗ ਪਏ ਤਾਂ ਬਿੰਦਰ ਨੇ ਬਰਫ਼ੀ ਦੇ ਨਾਲ ਦੁੱਧ ਗਰਮ ਕਰਵਾ ਲਿਆ, ਜੋ ਉਸ ਨੇ ਅਤੇ ਸਰਪੰਚ ਨੇ ਛਕ ਲਿਆ। ਇੰਨੇ ਚਿਰ ਨੂੰ ਟਰਾਲੀ ਭਰ ਗਈ। ਬਿੰਦਰ ਜਾ ਕੇ ਟਰੈਕਟਰ ਦੀ ਸੀਟ 'ਤੇ ਬੈਠ ਗਿਆ ਅਤੇ ਸਭ ਪਿੰਡ ਨੂੰ ਤੁਰ ਪਏ। ਭੱਠੇ ਤੋਂ ਸੜਕ 'ਤੇ ਪਹੁੰਚ ਕੇ ਉਹ ਉੱਥੇ ਆ ਖੜ੍ਹੇ ਜਿੱਥੇ ਪਿੰਡ ਨੂੰ ਦੋ ਰਸਤੇ ਜਾਂਦੇ ਸਨ। ਇੱਕ ਰਾਹ ਕੱਚਾ ਸੀ ਜੋ ਨੇੜੇ ਪੈਂਦਾ ਸੀ ਅਤੇ ਦੂਸਰਾ ਪੱਕੀ ਸੜਕ ਸੀ ਜੋ ਪੈਂਡਾ ਜ਼ਰਾ ਜ਼ਿਆਦਾ ਸੀ। ਸੋ ਬਿੰਦਰ ਕਹਿਣ ਲੱਗਾ, ਕੱਚੇ-ਕੱਚੇ ਜਾਂਦੇ ਆਂ, ਛੇਤੀ ਪਹੁੰਚ ਜਾਵਾਂਗੇ। ਸਰਪੰਚ ਅਤੇ ਮੌਜੂਦ ਸਿਆਣੇ ਲੋਕਾਂ ਨੇ ਕਿਹਾ, ਭਾਰ ਜ਼ਿਆਦਾ ਹੈ, ਇਸ ਲਈ ਕੱਚੇ-ਕੱਚੇ ਨਾ ਜਾਓ, ਪਹੇ ਦੀ ਚੜ੍ਹਾਈ ਨਹੀਂ ਚੜ੍ਹਨੀ, ਐਵੇਂ ਮੁਸ਼ਕਲ ਹੋਊਗੀ। ਪੱਕੇ ਪਾ ਲਓ ਸਰਦਾਰ ਜੀ। ਕੁਝ ਨਹੀਂ ਹੁੰਦਾ, ਰੋਜ਼ ਤਾਂ ਜਾਂਦੇ ਆਂ, ਅੱਜ ਕੋਈ ਨਵੇਂ ਜਾਣਾ ਹੈ, ਐਵੇਂ ਟਾਈਮ ਹੀ ਖ਼ਰਾਬ ਕਰਨਾ, ਪੱਕੇ ਪਾ ਕੇ। ਇਹ ਕਹਿ ਬਿੰਦਰ ਨੇ ਟਰੈਕਟਰ ਕੱਚੇ-ਕੱਚੇ ਪਾ ਲਿਆ। ਗੱਲਾਂ-ਬਾਤਾਂ ਕਰਦੇ ਉਹ ਉਸ ਮੋੜ 'ਤੇ ਪਹੁੰਚ ਗਏ ਜੋ ਕੱਚੇ ਰਾਹ ਤੋਂ ਪੱਕੀ ਸੜਕ ਨੂੰ ਮਿਲਦਾ ਸੀ ਅਤੇ ਕੱਚੇ ਰਾਹ ਤੋਂ ਕੁਝ ਉੱਚਾ ਸੀ।
ਇਸ ਕਰਕੇ ਰਾਹ 'ਤੇ ਪੱਕੇ ਰਾਹ 'ਤੇ ਚੜ੍ਹਨ ਲਈ ਟਰੈਕਟਰ ਸਿੱਧਾ ਲਿਜਾ ਕੇ ਸੱਜੇ ਹੱਥ ਮੋੜਨਾ ਪੈਂਦਾ ਸੀ, ਕਿਉਂਕਿ ਉੱਚੀ ਸੜਕ ਦੇ ਖੱਬੇ ਪਾਸੇ ਨੀਵੀਂ ਜਗ੍ਹਾ ਸੀ। ਮੋੜ ਬਹੁਤ ਮੁਸ਼ਕਲ ਸੀ, ਪਰੰਤੂ ਬਿੰਦਰ ਇੱਥੋਂ ਕਈ ਵਾਰ ਜਾ ਚੁੱਕਾ ਸੀ ਅਤੇ ਉਸ ਨੂੰ ਪੂਰਾ ਅਭਿਆਸ ਸੀ। ਪਹਿਲਾਂ ਦੀ ਤਰ੍ਹਾਂ ਬਿੰਦਰ ਨੇ ਟਰੈਕਟਰ ਨੂੰ ਰੇਸ ਦਿੱਤੀ ਅਤੇ ਜ਼ੋਰ ਲਗਾ ਕੇ ਟਰੈਕਟਰ ਪੱਕੇ ਰਸਤੇ ਨੂੰ ਚੜ੍ਹਾਇਆ। ਪਰੰਤੂ ਕਾਮਯਾਬ ਨਾ ਹੋਇਆ ਤੇ ਟਰੈਕਟਰ ਪਿੱਛੇ ਨੂੰ ਆ ਗਿਆ। ਇਹ ਵੇਖ ਕੇ ਉੱਥੇ ਮੌਜੂਦ ਨੇੜਲੇ ਪਿੰਡ ਦੇ ਲੋਕ, ਜੋ ਜ਼ਿਆਦਾਤਰ ਮੁਸਲਮਾਨ ਸਨ, ਆ ਇਕੱਠੇ ਹੋਏ ਅਤੇ ਕਈ ਤਰ੍ਹਾਂ ਦੀਆਂ ਨਸੀਹਤਾਂ ਦੇਣ ਲੱਗੇ। "ਸਰਦਾਰ ਜੀ, ਇਹ ਮੋੜ ਬਹੁਤ ਖ਼ਤਰਨਾਕ ਹੈ ਔਰ ਪੀਛੇ ਵਜ਼ਨ ਵੀ ਬਹੁਤ ਹੈ। ਦੋ ਦਿਨ ਪਹਿਲੇ ਯਹਾਂ ਪਰ ਏਕ ਟਰੱਕ ਪਲਟ ਗਿਆ ਥਾ, ਜਿਸ ਸੇ ਡਰਾਈਵਰ ਕੀ ਹਾਨੀ ਹੋ ਗਈ ਥੀ। ਹਮੇਂ ਡਰ ਲਗਤਾ ਹੈ ਕਹੀਂ ਆਪ ਭੀ।" ਇਸ ਤਰ੍ਹਾਂ ਸਭ ਵੱਖ-ਵੱਖ ਹੋਈਆਂ ਬੀਤੀਆਂ ਗੱਲਾਂ ਸੁਣਾਉਂਦੇ, ਪਰ ਹੋਣੀ ਸਿਰ 'ਤੇ ਸਵਾਰ ਸੀ। ਇਸ ਕਰਕੇ ਬਿੰਦਰ ਨੇ ਇਨ੍ਹਾਂ ਗੱਲਾਂ ਵੱਲ ਗੌਰ ਨਾ ਕੀਤਾ ਤੇ ਕਹਿਣ ਲੱਗਾ, "ਮੈਂ ਤੋ ਇਧਰ ਸੇ ਹੀ ਜਾਊਂਗਾ, ਆਪ ਕੁਛ ਭੀ ਕਹੇਂ, ਅਭੀ ਹਫ਼ਤਾ ਪਹਿਲੇ ਹੀ ਇਧਰ ਸੇ ਗਏ ਥੇ ਹਮ। ਆਪ ਜਾਏਂ ਔਰ ਅਪਨਾ ਕਾਮ ਕਰੇਂ। ਅਗਰ ਕੁਛ ਹੋ ਜਾਏ ਤੋ ਆਪ ਹਮੇਂ ਮਤ ਬਚਾਨਾ।" ਇਹ ਕਹਿ ਕੇ ਬਿੰਦਰ ਨੇ ਟਰੈਕਟਰ ਦਾ ਜ਼ੋਰ ਲਵਾਇਆ, ਜਿਸ ਨਾਲ ਟਰੈਕਟਰ ਉੱਪਰ ਉਛਲ ਗਿਆ। ਇਹ ਵੇਖ ਕੇ ਸਰਪੰਚ ਟਰੈਕਟਰ ਦੇ ਅਗਲੇ ਹਿੱਸੇ 'ਤੇ ਬੈਠ ਗਿਆ, ਪਰੰਤੂ ਦੁਬਾਰਾ ਜ਼ੋਰ ਲਵਾਉਣ 'ਤੇ ਟਰੈਕਟਰ ਫਿਰ ਉਸੇ ਤਰ੍ਹਾਂ ਹੀ ਉਛਲਿਆ। ਆਦਮੀ ਦੇ ਭਾਰ ਨਾਲ ਪਿਛਲੇ ਇੱਟਾਂ ਦੇ ਭਾਰ ਨੂੰ ਕੀ ਫ਼ਰਕ ਪੈਣਾ ਸੀ? ਇਹ ਦੇਖ ਕੇ ਬਿੰਦਰ ਨੇ ਆਵਾਜ਼ ਦਿੱਤੀ, "ਥੱਲੇ ਉਤਰ ਆਓ ਸਰਪੰਚ ਜੀ, ਐਵੇਂ ਸੱਟ ਨਾ ਲਵਾ ਲਿਆ ਜੇ। ਤੁਸੀਂ ਟਰਾਲੀ ਦੇ ਪਿੱਛੇ ਤੁਸੀਂ ਟਰਾਲੀ ਦੇ ਟਾਇਰਾਂ ਦੇ ਪਿੱਛੇ ਇੱਟਾਂ ਦਿੰਦੇ ਜਾਓ ਤੇ ਮੈਂ ਜ਼ੋਰ ਲਵਾ ਕੇ ਵੇਖਦਾਂ।" ਸਰਪੰਚ ਨੇ ਇੱਟਾਂ ਫੜੀਆਂ ਤੇ ਬਿੰਦਰ ਨੇ ਜ਼ੋਰ ਲਵਾ ਕੇ ਟਰੈਕਟਰ ਜਦ ਥੋੜ੍ਹਾ ਉੱਪਰ ਚੜ੍ਹਾ ਦਿੱਤਾ ਤਾਂ ਸਰਪੰਚ ਨੇ ਇੱਟਾਂ ਟਾਇਰਾਂ ਪਿੱਛੇ ਦੇ ਦਿੱਤੀਆਂ ਤਾਂ ਕਿ ਟਰਾਲੀ ਪਿੱਛੇ ਨਾ ਆ ਜਾਵੇ। ਇਸ ਤਰ੍ਹਾਂ ਬਿੰਦਰ ਦਾ ਹੌਸਲਾ ਵਧਿਆ ਅਤੇ ਉਸਨੇ ਫਿਰ ਹੋਰ ਰੇਸ ਦੇ ਕੇ ਜ਼ੋਰ ਲਵਾਇਆ ਅਤੇ ਟਰੈਕਟਰ ਪੱਕੀ ਸੜਕ 'ਤੇ ਚੜ੍ਹਾ ਦਿੱਤਾ। ਪਰੰਤੂ ਇੱਟਾਂ ਦਾ ਭਾਰ ਜ਼ਿਆਦਾ ਹੋਣ ਕਰਕੇ ਟਰਾਲੀ ਟਰੈਕਟਰ ਦੇ ਨਾਲ ਇੱਕਦਮ ਮੁੜ ਨਾ ਸਕੀ।
ਅਤੇ ਟਾਇਰਾਂ ਪਿੱਛੇ ਇੱਟਾਂ ਹੋਣ ਕਰਕੇ ਕੁੰਡੇ ਨੂੰ ਟਰੈਕਟਰ ਦਾ ਐਸਾ ਹਜੋਕਾ ਵੱਜਾ ਕਿ ਟਰੈਕਟਰ ਪਲਟ ਕੇ ਕੱਚੇ ਰਾਹ ਦੇ ਨਾਲ ਖੱਬੇ ਪਾਸੇ ਪਾਣੀ ਵਿੱਚ ਡਿੱਗ ਪਿਆ ਅਤੇ ਨਾਲ ਹੀ ਬਿੰਦਰ ਨੂੰ ਆਪਣੇ ਆਪਣੇ ਵਜ਼ਨ ਹੇਠ ਦੱਬ ਲਿਆ। ਡਿੱਗਦਿਆਂ ਸਾਰ ਹੀ ਬਿੰਦਰ ਦੀ ਚੀਕ ਨਿਕਲੀ। ਸ਼ਾਇਦ ਉਸ ਨੇ ਜਾਨ ਬਚਾਉਣ ਲਈ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਹੋਵੇ, ਪਰੰਤੂ ਮੀਂਹ ਅਤੇ ਧੁੱਪ ਤੋਂ ਬਚਾਅ ਕਰਨ ਵਾਲੀ ਟਰੈਕਟਰ ਦੀ ਛੱਤ ਹੀ ਉਸ ਦੇ ਰਾਹ ਦੀ ਰੁਕਾਵਟ ਬਣ ਗਈ ਅਤੇ ਬਿੰਦਰ ਸਦਾ ਦੀ ਨੀਂਦ ਸੌਂ ਗਿਆ। ਇਹ ਵੇਖ ਕੇ ਨਾਲ ਆਏ ਸਰਪੰਚ ਨੂੰ ਕੋਈ ਹੋਸ਼ ਨਾ ਰਹੀ ਅਤੇ ਉਹ ਵੀ ਉੱਥੇ ਜ਼ਮੀਨ 'ਤੇ ਬੇਹੋਸ਼ ਹੋ ਕੇ ਡਿੱਗ ਪਿਆ। ਪਿੰਡ ਦੇ ਲੋਕਾਂ ਨੇ ਵੀ ਮਦਦ ਨਾ ਕੀਤੀ ਅਤੇ ਕੋਲ ਝੋਨਾ ਲਗਾ ਰਹੇ ਆਦਮੀ ਵੀ ਕੰਮ ਵਿੱਚੇ ਛੱਡ ਕੇ ਭੱਜ ਗਏ। ਹੋਣੀ ਦਾ ਵਾਰ ਚੱਲ ਚੁੱਕਾ ਸੀ ਅਤੇ ਇੱਕ ਨੌਜਵਾਨ ਗੱਭਰੂ ਦਾ ਸਰੀਰ ਮਿੱਟੀ ਹੋ ਚੁੱਕਾ ਸੀ, ਜਿਸ ਦੀ ਪਤਨੀ ਅਤੇ ਛੋਟੀ ਜਿਹੀ ਮਾਸੂਮ ਬੱਚੀ ਦੋਵੇਂ ਹੋਣੀ ਦੇ ਇਸ ਵਾਰ ਤੋਂ ਬੇਖ਼ਬਰ ਘਰ ਵਿੱਚ ਉਸ ਦੀ ਉਡੀਕ ਕਰ ਰਹੀਆਂ ਸਨ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਸ਼ੇਅਰ ਕਰਨਾ, ਕਰ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ। Thanks for watching.